ਮੇਰੀ ਗੱਲ ਸੁਣੋ, ਰੋਟੀ ਖਾਧੀ ਸੀ ਤੁਸੀਂ? ਸੁਣਦੇ ਨਹੀਂ? ਰੋਟੀ ਕਿਸੇ ਨਾ ਕੰਮ ਦੀ ਰੋਟੀ, ਨਾ ਅੰਤਰੀ ਸੰਗੋਂ ਠਾਂਹ ਹੋਵੇ ਤੇ ਨਾ ਤਾਂਹ। ਮੈਨੂੰ ਤਾਂ ਤੇਰੇ ਨਾਲ ਹੀ ਹਬਾਕ ਆਉਣ ਲੱਗ ਪਏ। ਤੁਰ ਪਵੋ ਕਿ ਇੱਥੇ ਧੁੱਪੇ ਖਲੋਣਾ ਵਾ? ਹੁਣ ਤੁਰਿਆ ਨਹੀਂ ਜਾਣ ਡਿਆ।
ਉਹਨਾਂ ਅਗਲਿਆਂ ਨੇ ਇੰਨਾ ਪੈਸਾ ਲਾਇਆ, ਤੈਨੂੰ ਸਵਾਦ ਨਹੀਂ ਆਇਆ, ਘਰੋਂ ਰੱਜ ਕੇ ਜਾਂਦੀ ਆ ਫਿਰ।
ਤੇ ਘਰੋਂ ਰੱਜ ਕੇ ਤੇ ਉੱਥੇ ਕੀ ਕਰਨ ਜਾ ਕੇ ਖਾਣਾ ਸੀ?
ਖਾ ਵੀ ਆਈ ਆਂ, ਨਾਲੇ ਸਵਾਦ ਨਹੀਂ ਆਇਆ, ਹੈਂ?
ਜਾਓ, ਤੁਸੀਂ ਤੇ ਏਦਾਂ ਹੀ ਕਰਦੇ ਰਹਿੰਦੇ ਜੇ। ਆਏ ਹਾਏ, ਮੱਝਾਂ ਵੀ ਵੇਖ, ਮੂੰਹ ਚੁੱਕ ਕੇ ਵੇਖਣ ਡੀਆਂ, ਨਾ ਉਹਨਾਂ ਨੂੰ ਪੱਠੇ, ਨਾ ਦੱਥੇ, ਨਾ ਪਾਣੀ, ਨਾ ਧਾਣੀ। ਆ ਕੁੜੀ ਵੀ ਪਤਾ ਨਹੀਂ ਕਿੱਥੇ ਮਰੀ, ਵੇਖਾਂ ਉਹਨੂੰ ਜਾ ਕੇ, ਕੀ ਕਰਦੀ ਫਿਰਦੀ ਐ।
ਸਾਰੀ ਕਿੰਨਾ ਨਾ ਪਿਆ ਰਹਿੰਦਾ ਏਦਾਂ ਹੀ। ਮਿਰਚਾਂ ਹੀ ਵਾਹਵਾ ਲੱਗ ਗਈਆਂ। ਇਹ ਬੂਟੇ ਨੂੰ ਘੱਟ ਕਿਉਂ ਲੱਗਣ ਡੀਆਂ? ਮੈਨੂੰ ਲੱਗਦਾ ਫੇਰ ਲੱਗਦਾ ਗਵਾਂਢਣ ਆ ਕੇ ਲੈ ਗਈ ਆ। ਇੱਕ ਤੇ ਇਹਦਾ ਬੜਾ ਸਿਆਪਾ ਹੁੰਦਾ, ਜਦੋਂ ਵੇਖੋ ਘਰ ਹੁੰਦੀਆਂ ਬਾਅਦ ਚ ਲੈ ਪਹਿਲਾਂ ਜਾਂਦੀ ਆ। ਕੋਈ ਹਾਲ ਨਹੀਂ, ਕਿੰਨੀਆਂ ਮੈਂ ਮਿਰਚਾਂ ਲਾਈਆਂ ਸੀ ਤੇ ਵੇਖ ਕਿੰਨੀਆਂ ਕੁ ਰਹਿ ਗਈਆਂ। ਤੇ ਸ਼ਾਮ ਨੂੰ ਮੰਮੀ ਨੇ ਪੁੱਛਿਆ ਤਾਂ ਉਹਨੇ ਕਹਿਣਾ ਕੀ ਪਤਾ ਸਿਮਰਤ ਨੇ ਦੇ ਆਈ ਆਪ ਜਾ ਕੇ। ਕੋਈ ਹਾਲ ਨਹੀਂ ਇਹਨਾਂ ਦਾ। ਪਹਿਲਾਂ ਇੱਧਰੋਂ ਤੇ ਉੱਠਾਂ। ਓਏ। ਮੰਮੀ।
ਹਾਂ।
ਪਹਿਲਾਂ ਮੇਰੀ ਗੱਲ ਸੁਣੋ, ਇੱਧਰ ਆਓ।
ਮੈਨੂੰ ਬਹਿ ਤੇ ਲੈਣ ਦੇ।
ਪਹਿਲਾਂ ਇੱਧਰ ਆਓ, ਇੱਧਰ ਆਹ ਵੇਖੋ ਮਿਰਚਾਂ, ਇਹ ਬੂਟੇ ਤੇ ਵੇਖੋ ਤੇ ਇੱਥੇ ਵੇਖੋ।
ਓਏ ਹਾਏ, ਸਾਹ ਤੇ ਲੈ ਲੈਣ ਦੇ।
ਆ ਤੁਸੀਂ ਦੇ ਗਏ ਨਾ ਚਾਚੀ ਘਰੇ ਮਿਰਚਾਂ?
ਤੂੰ ਹੀ ਦੇਨੀ ਤੋੜ ਤੋੜ ਗਵਾਂਢੀਆਂ ਨੂੰ।
ਮੈਂ ਕਿਹੜੇ ਵੇਲੇ ਦੇ ਤੀਆਂ ਮਿਰਚਾਂ? ਵੇਖੋ, ਮੈਂ ਤੇ ਕਿੰਨੀਆਂ ਕੱਲ ਵੇਖੀਆਂ ਸੀ ਤੇ ਫੇਰ ਨਹੀਂ ਹੈਗੀਆਂ।
ਨੀ ਗੋਲੀ ਮਾਰ ਮਿਰਚਾਂ ਨੂੰ, ਕੋਈ ਪਾਣੀ ਧਾਣੀ ਲਿਆ।
ਪਾਣੀ ਧਾਣੀ ਤੇ ਮੈਂ ਲੈ ਆਉਣੀ ਆ, ਪਹਿਲਾਂ ਮੈਨੂੰ ਦੱਸੋ ਮਿਰਚਾਂ ਲੈ ਕੌਣ ਜਾਂਦਾ ਘਰੋਂ?
ਮੈਨੂੰ ਕੀ ਪਤਾ, ਘਰ ਤੇ ਤੂੰ ਆ। ਮੇਰੀ ਗੱਲ ਸੁਣ ਨਾਲੇ, ਮੱਝਾਂ ਨੂੰ ਕੋਈ ਪਾਣੀ ਪੂਣੀ, ਕੋਈ ਪੱਠਾ ਦੱਥਾ, ਉਹ ਮੂੰਹ ਚੁੱਕ ਕੇ ਵੇਖਣ ਡੀਆਂ, ਰੋਣ ਡੀਆਂ ਤੁਹਾਡੀ ਜਾਨ ਨੂੰ।
ਪੱਠੇ ਮੈਂ ਪਾ ਕੇ ਆਈ ਆ ਤੇ ਪਾਣੀ ਡਾਉਣਾ ਅਜੇ।
ਬਿਮਾਰੀ ਪੈਣਾ, ਨਾ ਪੱਠੇ ਪਾਏ, ਨਾ ਪਾਣੀ ਡਾਹਿਆ।
ਉਹਦਾ ਤੇ ਮੰਮੀ ਤੁਹਾਨੂੰ ਪਤਾ ਵਾ ਨਾ, ਪੀ ਖਾ ਕਿਤੇ ਨਾ ਕਿਤੇ ਬੈਠਾ ਹੋਣਾ। ਉਹਦਾ ਤੇ ਵੈਸੇ ਨਹੀਂ ਕੁਝ ਪਤਾ ਲੱਗਦਾ ਹੁੰਦਾ, ਆਪ ਹੀ ਕਰਨਾ ਪੈਂਦਾ ਜੋ ਕਰਨਾ ਹੁੰਦਾ।
ਤੇ ਉਹ ਕਿੱਥੇ ਤੇਰਾ ਭਰਾ?
ਇੱਥੇ ਹੋਣਾ, ਮੈਨੂੰ ਕੀ ਪਤਾ ਕਿੱਥੇ, ਉਹ ਕਿਹੜਾ ਮੈਨੂੰ ਦੱਸ ਕੇ ਜਾਂਦਾ।
ਸਾਰੇ ਜਾਣੇ ਬਾਹਰ ਜਾਈ ਜਾਂਦੇ ਆ, ਮੈਨੂੰ ਕਦੀ ਕਹਿੰਦੇ ਪੱਠੇ ਕੁਤਰ ਲਾ, ਕਦੀ ਝੋਨਾ ਲਾ ਦੇ, ਕਦੀ ਪਾਣੀ ਲਾ ਦੇ, ਕਦੀ ਮੱਝਾਂ ਨੂੰ ਪਾਣੀ ਦੇ ਦੇ। ਕੰਮ ਬਾਹਰ ਭੇਜਣ ਲਈ ਉਹ ਕਹਿ ਦੋ ਤੇ ਉਦੋਂ ਉਹਨਾਂ ਨੂੰ ਕੁਛ ਹੋ ਜਾਂਦਾ। ਕਰਾਂ ਤੇ ਕਰਾਂ ਕੀ ਮੈਂ? ਓ ਬਾਬਾ, ਮੇਰਾ ਵੀ ਸੋਚ ਕਿਧਰੇ, ਆਹ ਭੈਣ ਨੂੰ ਘਰੋਂ ਬਾਹਰ ਕੱਢਣ ਤੇ ਮੇਰਾ ਵੀ ਕਿਧਰੇ ਮਾਂ ਪਿਓ ਸੋਚਣਗੇ ਕੀ ਕਰਨਾ ਹੈਗਾ। ਨੀ ਸਿਮਰਤ, ਸਿਮਰਤ।
ਤੇਰੀ ਨਹੀਂ ਅਜੇ ਖੈਰ ਹੈਗੀ।
ਬੇਬੇ ਆਈ ਕਿ ਨਹੀਂ ਆਈ, ਇਹ ਦੱਸ।
ਉਹ ਆ ਗਈ ਹੈ ਤੇ ਮੇਰੀ ਪਹਿਲਾਂ ਗੱਲ ਸੁਣ, ਤੂੰ ਬਸ ਘੁੰਮਦਾ ਫਿਰਦਾ ਰਿਹਾ ਕਰ। ਉਹ ਅਗਲਾ ਆਉਂਦਾ ਨਹੀਂ ਤੇ ਤੂੰ ਆਪਣੇ ਕੰਮ ਹੀ ਬਸ ਵੇਖਦਾ ਰਿਹਾ ਕਰ। ਬਾਹਰ ਦੇ ਸੁਪਨੇ ਲਈ ਜਾ ਕਿ ਮੈਂ ਜਹਾਜ਼ੇ ਚੜ੍ਹਨਾ। ਉੱਥੇ ਜਾ ਕੇ ਨਾ ਬਸ ਕੀ ਕਹਿੰਦੇ ਉਹਨਾਂ ਦੇ ਥੱਲੇ ਲਾ ਕੇ ਕੰਮ ਕਰੀਂ। ਆਹ ਨੀ ਤੇਰੇ ਕੋਲ ਸਾਂਭੇ ਨਾ, ਮੱਝਾਂ ਵੇਖ ਲਾ, ਪੱਠੇ ਪਾਉਣ ਵਾਲੇ ਪਏ, ਪਾਣੀ ਢੋਣ ਵਾਲਾ
ਤੇ ਪੱਠੇ ਲਈ ਬੰਦਾ ਰੱਖਿਆ ਤੇ ਹੋਇਆ ਵਾ, ਮੈਂ ਹੀ ਪਾਣੇ ਪੱਠੇ?
ਕਿਹੜਾ ਬੰਦਾ ਆਉਂਦਿਆ? ਦਿਖਾਈਂ ਹਾਂ ਮੈਨੂੰ, ਇੱਥੇ ਕੋਈ ਤੇਰੇ ਦਿਖਣ ਨਹੀਂ ਡਿਆ ਬੰਦਾ।
ਤੇ ਬੇਬੇ ਮੈਨੂੰ ਬੋਲਦੀ ਰਹਿੰਦੀ, ਉਹਨੂੰ ਬੋਲੇ।
ਤੇ ਕਿੰਨੀ ਕੁ ਵਾਰੀ ਬੋਲੇ, ਤੇਰਾ ਫਰਜ਼ ਬਣਦਾ, ਤੂੰ ਇਸ ਘਰ ਦਾ ਮੁੰਡਾ ਵਾ, ਤੂੰ ਆਪ ਜਾ ਕੇ ਉਹਨੂੰ ਲੱਭ ਕੇ ਲਿਆ, ਮੈਂ ਉਹਦੇ ਮਗਰ ਮਗਰ ਤੁਰੀ ਫਿਰਦੀ ਰਹਿਨੀ ਆ।
ਨਾਲੇ ਮੇਰੀ ਗੱਲ ਸੁਣ ਲੈ, ਬਹੁਤੀ ਲੁਤਰੋ ਨਾ ਚਲਾਇਆ ਕਰ ਆਪਣੀ। ਜ਼ਿਆਦਾ ਬੋਲੀ ਨਾ, ਮੈਂ ਤੇਰੀ ਗੁੱਤ ਘੁਮਾ ਕੇ ਉਹਨਾਂ ਨਾਲ ਹੀ ਬੰਨ੍ਹ ਦੇਣੀ ਆ।
ਤੇ ਮੈਂ ਵੀ ਤੈਨੂੰ ਸੁੱਕਾ ਤੇ ਨਹੀਂ ਜਾਣ ਦਊਂਗੀ, ਮੈਂ ਵੀ ਤੈਨੂੰ ਚੁੱਕ ਕੇ ਨਾ ਉਹਨਾਂ ਨਾਲ ਬਹਾਇਆ ਤੇ ਫੇਰ ਆਖੀਂ ਮੈਨੂੰ।
ਤੇ ਨਾਲੇ ਨਾ ਮੈਂ ਬਾਹਰ ਹੀ ਜਾਣਾ ਈ, ਬਹੁਤਾ ਮੇਰੇ ਨਾਲ ਗੱਲ ਨਹੀਂ ਕਰਨੀ।
ਉਹ ਪਤਾ ਮੈਨੂੰ ਜਿਹੜਾ ਤੂੰ
ਉਹੀ ਮੈਂ ਪੁੱਛ ਕੇ ਆਇਆ ਹੁਣੇ। ਲੱਗੀ ਸਮਝ? ਹਾਂ।
ਆ ਪੈਲੀਆਂ 'ਚ ਉੱਥੋਂ ਤੁਰਿਆ ਆਉਂਦਾ ਕਿਸੇ ਨਾਲ ਯਾਰਾਂ ਦੋਸਤਾਂ ਨਾਲ, ਉੱਥੋਂ ਤੂੰ ਪੁੱਛ
ਹਾਂ, ਤੇ ਉਹਦੇ ਨਾਲ ਹੀ ਗਿਆ ਸੀ ਸ਼ਹਿਰ ਪੁੱਛਣ।
ਉਹ ਮੇਰੀ ਗੱਲ ਸੁਣ।
ਤੈਨੂੰ ਪਤਾ ਵੀ ਨਹੀਂ ਲੱਗਣਾ ਕਿੱਦਣ ਮੈਂ ਚਲਾ ਗਿਆ, ਫੁਰਰ ਹੋ ਗਿਆ।
ਚੱਲ ਮੇਰੀ ਗੱਲ ਸੁਣ, ਉੱਥੇ ਜਾ ਕੇ ਨਾ ਤੂੰ ਉਹ ਕੀ ਕਹਿੰਦੇ ਨੇ ਪੀਜ਼ਾ ਬਰਗਰ ਹੀ ਵੇਚਣੇ, ਕੋਈ ਚੱਜ ਦਾ ਕੰਮ ਨਹੀਂ ਕਰਨਾ। ਤੈਨੂੰ ਜਾਂਦਾ ਤੈਨੂੰ ਉਹਨਾਂ ਨੇ ਮਿਨਿਸਟਰ ਦੀ ਕੁਰਸੀ ਤੇ ਬਹਾ ਦੇਣਾ।
ਜੋ ਮਰਜ਼ੀ ਹੈ, ਕਰਨਾ ਤੇ ਉੱਥੇ ਬਾਹਰ ਐਸ਼ ਹੀ ਆ ਨਾ ਮੈਂ।
ਉਹ ਜਾ, ਗੱਲਾਂ ਹੀ ਕਹਿਣ ਵਾਲੀਆਂ, ਉੱਥੇ ਜਾ ਕੇ ਫਲਿੱਛਾਂ ਹੀ ਸਾਫ਼ ਕਰਦੇ ਹੁੰਦੇ ਤੇਰੇ ਵਰਗੇ।
ਤੇ ਪੱਲੇ ਕੁਛ ਹੈ ਨਹੀਂ, ਆਪ ਜਾਣ ਨੂੰ ਹੈ ਨਹੀਂ ਹੈ ਤੇ ਮੈਨੂੰ ਜਾਣ ਨਹੀਂ ਦੇਣ ਡਏ। ਕੋਈ ਨਾ, ਕਰਦਾ ਮੈਂ ਅੱਜ ਬੀਬੀ ਨਾਲ ਗੱਲ, ਵੇਖੀ ਜਾਈਂ।
ਮੰਮੀ, ਮੇਰੀ ਗੱਲ ਸੁਣ, ਆ ਗਿਆ ਵਾ ਉਹ, ਤੂੰ ਦੱਸ ਕੋਈ ਖਾਣ ਪੀਣ ਲਈ ਲਿਆਵਾਂ?
ਨਹੀਂ, ਨਹੀਂ।
ਖਾਣ ਪੀਣ ਕੀ ਖਾਣਾ? ਰੱਜ ਕੇ ਤੇ ਆਈ ਆ, ਇੰਨੇ ਪਕੌੜੇ, ਪਲੇਟ ਭਰੀ, ਗੁਲਾਬ ਜਾਮੁਨ, ਰਸਗੁੱਲੇ।
ਅੱਛਾ।
ਉਹਦੇ ਨੇ ਕੀ ਖਾਣਾ?
ਉਹਦੀ ਸੁਣ ਲਾ ਤੂੰ ਪਿਓ ਦੀ ਗੱਲ। ਇਹ ਮੇਰੇ ਵੱਲ ਹੀ ਵੇਂਹਦਾ ਰਿਹਾ ਉੱਥੇ, ਦੁਨੀਆ ਥੋੜੀ ਸੀ ਵੀ ਕੀ ਖਾ ਲਿਆ ਇਹਨੇ, ਪਲੇਟ ਭਰੀ, ਫਲਾਣ ਭਰੀ, ਏਦਾਂ ਹੀ ਮਾਰਦਾ ਰਹਿੰਦਾ ਆਪਣੀਆਂ ਹੀ।
ਉਹ ਚੱਲ ਕੋਈ ਨਾ, ਮੈਂ ਫੇਰ ਬਣਾ ਕੇ ਲੈ ਕੇ ਆਉਣੀ।
ਕਿਤੇ ਜਾਈਏ ਤੇ ਖਾਣ ਜਾਈਦਾ ਕਿ ਲੋਕਾਂ ਦਾ ਮੂੰਹ ਵੇਖਣ ਜਾਈਦਾ?
ਉਹ ਚੱਲ ਕੋਈ ਨਾ ਮੰਮੀ, ਜੇ ਆਪਾਂ ਖਾਣ ਹੀ ਗਏ ਤੇ ਖਾ ਕੇ ਆਵਾਂਗੇ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਣੀ। ਉਹ ਹੁਣ ਉਹ ਆ ਗਿਆ ਵਾ ਸੈਮ, ਤੇ ਨਾਲ ਗੱਲ ਆਪੇ ਕਰ ਲਓ।
ਇਹ ਆ ਜਾ, ਮੈਂ ਨੀ ਪੀਣੀ ਚਾਹ ਚੂ, ਮੈਂ ਕਾਫੀ ਪੀ ਕੇ ਆਈ ਆਂ, ਦੋ ਕੱਪ।
ਬੇਬੇ, ਕਾਫੀ ਨਹੀਂ, ਕੌਫੀ।
ਵੇ ਜਾ ਪਰੇ ਦਫਾ ਹੋ। ਕੀ ਆਹਨਾ, ਪਤਾ ਕਰਨ ਗਿਆ? ਏਦਾਂ ਹੀ ਆਪਣਾ ਹੁਲੀਆ ਤੇ ਸਵਾਰ ਲੈਨਾ।
ਨਹੀਂ, ਅਜੇ ਮੈਂ ਸ਼ਹਿਰ ਨਹੀਂ ਗਿਆ, ਆ ਲਾਗੇ ਮੁੰਡਾ ਹੈਗਾ, ਉਹਨੂੰ ਹੀ ਪੁੱਛਣ ਗਿਆ ਸੀ। ਤੁਹਾਨੂੰ ਕਿਹਾ ਹੈਗਾ ਕਿ ਪਾੜ ਤੇ ਜਾਣ ਤੋਂ ਪਹਿਲਾਂ ਪੈਸੇ ਘਰੇ ਰੱਖ ਕੇ ਜਾਇਓ, ਤੁਸੀਂ ਰੱਖ ਕੇ ਨਹੀਂ ਗਏ ਕੁਛ ਵੀ, ਜਾਣਾ ਕਿਸ ਤਰ੍ਹਾਂ ਹੀ ਆ?
ਤੈਨੂੰ ਤੇ ਜਾਣ ਦੀ ਪਈ ਆ। ਪਹਿਲੋਂ ਇਹ ਵੀ ਤੇ ਸੋਚ ਲਾ, ਇੰਨਾ ਕੁਛ ਆਪਾਂ ਘਰ ਬਾਹਰ ਵਾਲੇ ਆ, ਡੰਗਰ ਵੱਛਾ ਸਭ ਕੁਛ, ਤੇ ਆ ਪਿਓ ਦੇ ਸਿਰ ਤੇ ਬਾਹਰ ਜਾਣਾ ਈ? ਇਹਦੇ ਕੋ ਬੁੱਢੇ ਕੋ ਕੰਮ ਹੋਣ ਡਿਆ ਵਾ? ਸਾਡਾ ਤੇ ਨਹੀਂ ਨਾ ਤੂੰ ਕੁਛ ਸੋਚਦਾ, ਤੈਨੂੰ ਬਾਹਰ ਜਾਣ ਦੀ ਪਈ, ਬਾਹਰ ਜਾਣ ਦੀ। ਤੇ ਉਹ ਕੁੜੀ ਦੇ ਸਿਰ ਤੇ, ਉਹ ਕੰਜਰ ਆਉਂਦਾ ਹੀ ਨਹੀਂਗਾ ਕੰਮ ਵਾਲਾ, ਤੇ ਕੁੜੀ ਪੱਠੇ ਪਾਉਂਦੀ, ਪਾਣੀ ਡਾਹ, ਉਹ ਕਰ। ਸਾਡੇ ਕੋ ਬੁੱਢਿਆਂ ਕੋ ਕੀ ਹੁੰਦਾ? ਤੈਨੂੰ ਬਾਹਰ ਜਾਣਾ, ਬਾਹਰ ਜਾਣਾ। ਬਹਿ ਜਾ ਟਿਕ ਕੇ, ਸਭ ਕੁਛ ਸਾਡੇ ਘਰ ਆ, ਇੱਥੇ ਕੰਮ ਕਾਰ ਕਰ, ਪੈਲੀ ਬੰਨਾ ਵਾ, ਸਭ ਕੁਛ ਆ, ਆਪਣੇ ਹੱਥੀਂ ਕੁਛ ਕਰ ਲਾ।
ਬੀਬੀ, ਬਾਹਰ ਜਾ ਕੇ ਵੇਖ ਕਿੰਨੀ ਤਰੱਕੀ ਕਰ ਲਈ ਦੁਨੀਆ ਨੇ। ਇੱਥੇ ਆਪਾਂ ਪਿੰਡਾਂ ਜੋਗੇ, ਗਾਵਾਂ ਮੱਝਾਂ ਜੋਗੇ ਹੀ ਰਹਿ ਗਏ ਆਂ।
ਉੱਥੇ ਬਾਹਰ ਜਾ ਕੇ ਕੀ ਕਰਨਾ ਵਾ? ਫਲੈਸ਼ਾਂ ਧੋਣੀਆਂ ਵਾ ਅੰਗਰੇਜ਼ਾਂ ਦੀਆਂ? ਸਭ ਕਾਹੇ ਵਾਲਾ ਵਾ, ਤੂੰ ਕੋਈ ਭੁੱਖਾ ਨੰਗਾ ਵਾ? ਪੈਲੀ ਬੰਨਾ, ਡੰਗਰ ਵੱਛਾ ਵੇ ਕਿੱਡਾ ਹਵੇਲ ਏ, ਤੇਰਾ ਹੀ ਆ। ਕੁੜੀ ਨੂੰ ਤੋਰਨਾ ਨਹੀਂ ਕਿਤੇ, ਇਹ ਬੰਨੇ ਨੀ ਲਾਉਣਾ, ਉਹਨੂੰ ਸਹੁਰੇ ਨੀ ਤੋਰਨਾ।
ਰਾਜੂ ਦੇ ਸਿਰ ਤੇ ਈ ਐ। ਵਾਹ। ਨਾ ਤੇ ਉਹ ਪੱਠੇ ਪਾਉਂਦਾ ਵਾ, ਉਹ ਕੁੜੀ ਵਿਚਾਰੀ ਸਾਰੀ ਦਿਹਾੜੀ ਲੱਗੀ ਰਹਿੰਦੀ ਆ, ਪੱਠੇ ਪਾ, ਪਾਣੀ ਡਾ, ਉਹਦੇ ਸਿਰ ਤੇ ਈ ਉਹ।
ਆਹ, ਉਹ ਬੜਾ ਆਉਂਦਾ ਰੋਜ਼ ਤੇ ਫਿਰਨ ਤੁਰਿਆ ਰਹਿੰਦਾ ਵਾ। ਇਹਨੂੰ ਤੇ ਤੈਨੂੰ ਤੇ ਓਦਾਂ ਭੋਰਾ ਸ਼ਰਮ ਨਹੀਂ ਹੈਗੀ।
ਤੇ ਮੈਂ ਵੀ ਆਪਣੇ ਫਿਊਚਰ ਦਾ ਹੀ ਸੋਚਦਾ ਪਿਆ ਵਾਂ।
ਆ ਤੂੰ ਆਪਣਾ ਸੋਚੀ ਜੀ, ਸਾਡਾ ਨਾ ਕੱਖ ਸੋਚੀਂ। ਤੂੰ ਬਾਹਰ ਜਾ ਕੇ ਕੀ ਕਰਨਾ ਵਾ? ਬਾਹਰ ਦੀ ਲਿੱਲ ਲੱਗੀ ਤੈਨੂੰ, ਬਾਹਰ ਜਾਣਾ, ਬਾਹਰ ਜਾਣਾ। ਬਾਹਰ ਉਹ ਜਾਂਦੇ ਜਿਨ੍ਹਾਂ ਦਾ ਇੱਥੇ ਕੋਈ ਕੰਮ ਨਾ ਕਾਰ ਨਾ ਘਰ ਨਾ ਘਾਟ। ਤੇਰਾ ਸਭ ਕੁਛ ਆ, ਕੱਲਾ ਕੱਲਾ ਤੇ ਤੂੰ ਹੈਗਾ ਵਾ। ਆਪਣਾ ਡੰਗਰ ਵੱਛਾ ਵਾ, ਪੈਲੀ ਬੰਨਾ ਵਾ, ਉਹ ਸਾਂਭ, ਮਿਹਨਤ ਕਰ। ਬਾਹਰ ਪਿਓ ਨੂੰ ਬੁੱਢੇ ਨੂੰ ਛੱਡ ਕੇ ਜਾਣਾ ਈ, ਇਹਦੇ ਕੋਲ ਕੰਮ ਹੋਣ ਡਿਆ ਵਾ?
ਮੈਂ ਕਦੋਂ ਕਹਿਣਾ ਕਿ ਇੱਥੇ ਕੰਮ ਕਰਨ, ਇਹ ਵੀ ਨਾਲ ਚੱਲਣ ਮੇਰੇ।
ਆਹੋ।
ਬਾਹਰ ਚੱਲਦੇ ਸਾਰੇ ਈ।
ਆਹੋ, ਘਰ ਬਾਰ ਏਡਾ ਛੱਡ ਕੇ ਤੇ ਬਾਹਰ ਚੱਲ ਜਾਈਏ, ਹੈਨਾ?
ਛੱਡ ਕੇ ਨਹੀਂ, ਵੇਚ ਕੇ।
ਆਹੋ।
ਬਾਹਰ ਆਪਣਾ ਬਿਜ਼ਨਸ ਸ਼ੁਰੂ ਕਰਦੇ ਆਂ।
ਇਹ ਰਾਜੂ ਤੇ ਉਤਰਿਆ ਫਿਰਦਾ ਈ, ਪਿਓ ਕਰੂ, ਉਹਦੇ ਪੱਠੇ ਨਹੀਂ ਪਾਉਂਦਾ, ਉਹ ਕੁੜੀ ਵਿਚਾਰੀ ਪੱਠੇ ਪਾਉਂਦੀ ਆ, ਕੁੜੀ ਪਾਣੀ ਦਿਖਾਉਂਦੀ ਆ, ਇਹ ਰਾਜੂ ਦੇ ਸਿਰ ਤੇ ਉਤਰਿਆ ਫਿਰਦਾ ਜੀ, ਉਹ ਕਰ ਲੂ ਸਭ ਕੁਝ। ਜਿਹੜਾ ਬੰਦਾ ਪੱਠੇ ਨਹੀਂ ਪਾ ਸਕਦਾ, ਉਹਨੇ ਕੀ ਕਰਨਾ?
ਇਹਦਾ ਤਾਂ ਕੋਈ ਘਰ ਵੱਲ ਧਿਆਨ ਹੀ ਕਰ ਰਹੇ, ਇਹਨੇ ਕਰਨਾ ਵਾ। ਬਾਹਰ ਬੂਰ ਨਹੀਂ ਜਾਣਾ, ਬਾਹਰ ਦਾ ਖਹਿੜਾ ਛੱਡ ਤੇ ਆਪਣਾ ਘਰ ਬਾਰ ਸਾਂਭ।
ਦੋਸਤਾਂ ਦੇ ਪਿੱਛੇ ਲੱਗ ਕੇ ਤੇ ਮਗਰ ਤੁਰਿਆ ਫਿਰਦਾ ਈ, ਬਾਹਰ, ਬਾਹਰ, ਬਾਹਰ। ਪਤਾ ਨਹੀਂ ਕਿਹੜਾ ਬਾਹਰ ਇਹਦਾ ਦੋਸਤ ਗਿਆ ਈ, ਉਹ ਇਹਨੂੰ ਲਈ ਖਿੱਚੀ ਫਿਰਦਾ ਇਹਨੂੰ।
ਤੁਸੀਂ ਅੱਜ ਤੱਕ ਮੇਰੀ ਕੋਈ ਗੱਲ ਮੰਨੀ ਜਿਹੜੀ ਤੁਸੀਂ ਅੱਜ ਮੰਨੀ?
ਜੇ ਮੰਨਣ ਵਾਲੀ ਹੋਵੇ ਤੇ ਮੰਨੀਏ।
ਮੰਨੀ ਕਿਹੜੀ ਐ ਅੱਜ ਤੱਕ?
ਚੰਗਾ, ਹੁਣ ਤੇਰੀ ਮੰਨਣ ਨਹੀਂ ਲੱਗੇ ਵੀ ਤੈਨੂੰ ਬਾਹਰ ਤੋਰਨ ਲੱਗੇ ਆ। ਬਾਹਰ ਬੂਰ ਦਾ ਖਹਿੜਾ ਛੱਡ ਦੇ ਤੇ ਬਹਿ ਜਾ ਟਿਕ ਕੇ। ਜਿਨ੍ਹਾਂ ਦੇ ਮਗਰ ਤੂੰ ਲੱਗਾ ਨਾ, ਉਹਨਾਂ ਦੀ ਤੇ ਇੱਕ ਅੱਧਾ ਕਿੱਲਾ ਪੈਲੀ ਆ ਤੇ ਤੇਰਾ ਸਭ ਕੁਛ ਆ, ਪੈਲੀ ਬੰਨਾ ਸਭ ਕਾਹੇ ਵਾਲਾ ਵਾ, ਤੇ ਬਾਹਰ ਦਾ ਖਹਿੜਾ ਛੱਡ ਦੇ।
ਮੇਰੇ ਤੋਂ ਇੰਨੀ ਮਿੱਟੀ ਘੱਟੇ 'ਚ ਨਹੀਂ ਫਿਰਿਆ ਜਾਂਦਾ।
ਵੇਖ ਲਓ, ਸਮਝਾ ਲਓ ਇਹਨੂੰ।
ਇਹ ਕਿੰਨੇ ਜਾਣੇ ਦਾ, ਕੱਲਾ ਤੇ ਹੈਗਾ ਵਾ। ਸਭ ਕੁਝ ਇੱਥੇ ਹੈਗਾ, ਕੋਈ ਗੱਲ ਨਹੀਂ, ਪੈਲੀ ਬੰਨਾ ਵਾ, ਹੈਂ, ਇਹਨੂੰ ਕਿਸੇ ਚੀਜ਼ ਦੀ ਲੋੜ ਆ?
ਇਹਨੂੰ ਤਾਂ ਕੋਈ ਫਿਕਰ ਨਾ ਫਾਕਾ, ਮਾਂ ਪਿਓ ਬੁੱਢਾ, ਭੈਣ ਵਿਆਹੁਣ ਵਾਲੀ, ਤੇ ਬਾਹਰ ਤੁਰ ਜੇ ਤੇ ਪਿੱਛੇ ਕਿੰਨੇ ਸਾਂਭਣਾ? ਗੱਲ ਸੁਣ, ਇੱਥੇ ਤੇ ਤੇਰੇ ਕੋਲ ਕੋਈ ਕੰਮ ਨਹੀਂ ਹੁੰਦਾ। ਜੇ ਉਹ ਕੁੜੀ ਨਾ ਨਾ ਹੋਵੇ ਤੇ ਨਾ ਕੋਈ ਸਾਂਭਿਆ ਜਾਵੇ ਡੰਗਰ ਵੱਛਾ, ਨਾ ਕੋਈ ਘਰ ਚੱਲੇ। ਤੇ ਉਹ ਬਾਹਰ ਜਾ ਕੇ ਕੀ ਤੂੰ ਕਰ ਲੈਣਾ? ਬਹਿ ਟਿਕ ਕੇ।
ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਕੋਲ ਮਿੱਟੀ ਘੱਟੇ 'ਚ ਕੰਮ ਨਹੀਂ ਹੁੰਦਾ। ਅੱਛਾ। ਮੈਨੂੰ ਸਮੈਲ ਨਹੀਂ ਪਸੰਦ ਇਹਦੀ।
ਅੱਛਾ।
ਵੇਚ ਦਿਓ ਸਾਰੀਆਂ ਮੱਝਾਂ ਗਾਵਾਂ।
ਖਬਰਦਾਰ, ਮੱਝਾਂ ਮੁੱਝਾਂ ਵੇਚਣ ਦਾ ਨਾਂ ਲਿਆ। ਤੈਨੂੰ ਨਾ ਵੇਚ ਆਵਾਂ? ਆ ਛਿੱਤਰ ਵੇਖ ਲਾ, ਪੈ ਜਾਣੀ। ਉੱਠ ਜਾ, ਜਾ ਦਫਾ ਹੋ ਜਾ ਇੱਥੋਂ।
ਚੱਲਾਂ ਮੈਂ।
ਜਾ ਦਫਾ ਹੋ। ਕਿਆ ਕੀ ਕਰਦਾ? ਕੋਈ ਗੱਲ ਸੁਣਦਾ ਸਾਡੀ?
ਮੁੰਡਿਆਂ ਦੇ ਆਖੇ ਲੱਗਾ, ਯਾਰ ਦੋਸਤ ਤੇਰੇ ਇਹੋ ਜਿਹੇ ਆ ਨਖੱਟੂ, ਉਹ ਕਹਿੰਦੇ ਈ ਬਾਹਰ ਜਾਣਾ, ਉਹਨਾਂ ਮਗਰ ਲੱਗਾ ਈ।
ਤੈਨੂੰ ਨੀ ਸ਼ਰਮ ਹੈਗੀ ਵੀ ਮੇਰੀ ਜਵਾਨ ਭੈਣ ਵਿਆਹੁਣ ਵਾਲੀ, ਮੇਰਾ ਮਾਂ ਪਿਓ ਬੁੱਢਾ ਵਾ, ਬੰਦਾ ਬਣ ਕੇ ਤੇ ਆਪਣਾ ਘਰ ਸਾਂਭਾਂ।
ਸੇਵਕ ਬੇਟਾ, ਬਾਹਰ ਆਓ।
ਮੰਮੀ, ਮੈਂ ਬਾਹਰ ਨਹੀਂ ਆਉਣਾ, ਗਰਮੀ ਕਿੰਨੀ ਬਾਹਰ, ਨਾਲੇ ਬਾਰੀ ਬੰਦ ਕਰੋ, ਏਸੀ ਚੱਲਣ ਡਿਆ ਮੇਰੀ ਗੱਡੀ ਦਾ। 2 ਘੰਟੇ ਦਾ ਰਸਤਾ ਐ, ਕਿੱਡੀ ਦੂਰ ਜਾ ਕੇ ਪਿੰਡ ਆ। ਤੁਸੀਂ ਜਿਹੜੀ ਗੱਲ ਕਰਨੀ ਉੱਥੋਂ ਕਰ ਆਓ, ਮੈਂ ਨਹੀਂ ਆਉਣਾ ਬਾਹਰ, ਗਰਮੀ ਕਿੰਨੀ ਐ ਯਾਰ।
ਨਹੀਂ ਬੇਟਾ, ਬਾਹਰ ਆਓ ਤੁਸੀਂ, ਆਉਣਾ ਪੈਣਾ ਤੁਹਾਨੂੰ ਬਾਹਰ।
ਮੈਂ ਮੰਮੀ ਬਾਹਰ ਨਹੀਂ ਆਉਣਾ, ਤੁਸੀਂ ਜਿਹੜੀ ਗੱਲ ਕਰਨੀ ਕਰਕੇ ਆ ਜਾਓ।
ਗਰਮੀ ਕਹਿ ਰਹੇ ਹੋ? ਵੇਖੋ ਕਿੰਨਾ ਸੋਹਣਾ ਮੌਸਮ ਹੈ, ਕਿੰਨੀ ਸੋਹਣੀ ਹਰਿਆਲੀ, ਬਾਹਰ ਨਿਕਲ ਕੇ ਦੇਖ ਤਾਂ ਸਹੀ ਇੱਕ ਵਾਰੀ।
ਮੈਂ ਨਹੀਂ।
ਇਹ ਕੁਛ ਸ਼ਹਿਰ 'ਚ ਥੋੜਾ ਮਿਲਦਾ ਵਾ। ਆਓ ਬੇਟਾ, ਬਾਹਰ ਆਓ ਤੁਸੀਂ।
ਯਾਰ ਮੈਂ ਨਹੀਂ ਆਉਣਾ, ਮੈਂ ਤੁਹਾਨੂੰ ਪਤਾ ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ। ਤੁਸੀਂ ਬਾਰੀ ਬੰਦ ਕਰੋ।
ਤੁਸੀਂ ਅੰਦਰ ਤੇ ਆਓ, ਜਦੋਂ ਇੱਥੇ ਵੇਖੇ ਠੰਡੀ ਠੰਡੀ ਹਵਾ ਲੱਗੀ ਨਾ, ਚਾਰ ਚੁਫੇਰੇ ਕਿੰਨੀ ਹਰਿਆਲੀ ਆ। ਬੇਟਾ, ਜਲਦੀ ਬਾਹਰ ਆ ਜਾਓ। ਮੈਨੂੰ ਨਹੀਂ ਪਤਾ ਬੇਟਾ, ਮੇਰੀਆਂ ਇਸ ਪਿੰਡ ਨਾਲ ਕਿੰਨੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਦੋਂ ਮੈਂ ਇਸ ਪਿੰਡ 'ਚ ਵਿਆਹ ਕੇ ਆਈ ਸੀ ਨਾ, ਜਦੋਂ ਮੇਰੀ ਡੋਲੀ ਆਈ ਸੀ, ਬੜੇ ਸੁਪਨੇ ਲੈ ਕੇ ਆਈ ਸੀ ਮੈਂ ਇਸ ਘਰ 'ਚ। ਫੇਰ ਤੇਰਾ ਜਨਮ ਹੋਇਆ ਤੇ ਤੂੰ ਛੋਟਾ ਜਿਹਾ ਸੀ, ਇੱਥੇ ਹੀ ਐਸੇ ਮਿੱਟੀ 'ਚ ਖੇਡਦਾ ਹੁੰਦਾ ਸੀ, ਜਿਹੜੀ ਤੈਨੂੰ ਅੱਜ ਚੰਗੀ ਨਹੀਂ ਲੱਗਣ ਡਈ, ਜਿਹੜੀ ਤੂੰ ਕਹਿਨਾ ਅੱਜ ਮੈਨੂੰ ਇੱਥੇ ਗਰਮੀ ਲੱਗਦੀ ਆ। ਇਹੀ ਮਾਹੌਲ ਤੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ। ਮੈਂ ਤੈਨੂੰ ਨਵ੍ਹਾ ਕੇ ਤਿਆਰ ਕਰਕੇ ਹਜੇ ਹਟਣਾ ਹੀ ਆ ਤੇ ਤੂੰ ਬਸ ਨਾਲੇ ਫੇਰ ਪੈਲੀਆਂ 'ਚ ਵੜ ਜਾਣਾ ਤੇ ਸਾਰਾ ਲਿਬੜ ਕੇ ਆ ਜਾਣਾ। ਤੇ ਤੂੰ ਨਾ ਆਪੇ ਜਾ ਕੇ ਨਾ ਬੰਬੀ ਦੇ ਉੱਤੇ ਨਹਾਉਂਦਾ ਰਹਿੰਦਾ ਹੁੰਦਾ ਸੀ। ਯਾਦ ਤੈਨੂੰ ਕੁਛ?
ਮੰਮੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਥੇ ਆਪਣੀਆਂ ਯਾਦਾਂ ਤਾਜ਼ੀਆਂ ਕਰਨ ਆਏ ਜੇ?
ਯਾਦਾਂ ਪੁੱਤ, ਯਾਦਾਂ ਤਾਜ਼ੀਆਂ ਕਹਿ ਵੀ ਸਕਦੇ ਆ ਕਰਨ ਆਏ ਆ, ਪਰ ਕੁਛ ਜਿਹੜੀਆਂ ਮਾੜੀਆਂ ਯਾਦਾਂ ਵੀ ਮੇਰੀਆਂ ਇੱਥੇ ਬਣੀਆਂ ਸੀ ਨਾ, ਉਹਨਾਂ ਯਾਦਾਂ ਕਰਕੇ ਸ਼ਾਇਦ ਮੈਂ ਕਦੀ ਨਾ ਵੀ ਆਉਂਦੀ ਇੱਥੇ। ਪਰ ਮੈਂ ਆਪਣਾ ਵਾਅਦਾ ਪੂਰਾ ਕਰਨ ਆਈ ਆਂ ਪੁੱਤ, ਮੈਂ ਇੱਥੇ ਆਪਣੀ ਨੂੰਹ ਨੂੰ ਲੈਣ ਆਈ ਆਂ।
ਚਲੋ ਫੇਰ ਚੱਲੀਏ, ਮੈਨੂੰ ਗਰਮੀ ਬੜੀ ਲੱਗਣ ਡਈ ਇੱਥੇ।
ਦੇਖ ਬੇਟਾ, ਹੁਣ ਤੁਸੀਂ ਨਾ ਸ਼ਹਿਰ ਚੋਂ ਆਏ ਜੇ ਤੇ ਅੰਦਰ ਜਾ ਕੇ ਨਾ ਇਸ ਤਰ੍ਹਾਂ ਐਟੀਟਿਊਡ ਨਹੀਂ ਵਿਖਾਣਾ ਆਪਣਾ ਕਿ ਅਸੀਂ ਸ਼ਹਿਰੀ ਆਂ ਜਾਂ ਕਿਸ ਤਰ੍ਹਾਂ ਵੀ ਆਂ, ਹਨਾ, ਉਹਨਾਂ ਨੂੰ ਫੀਲ ਨਾ ਹੋਵੇ।
ਮੰਮੀ ਯਾਰ, ਮੇਰੀ ਗੱਲ ਸੁਣੋ, ਐਟੀਟਿਊਡ ਕਾਹਦਾ ਵਿਖਾਉਣਾ? ਤੁਹਾਨੂੰ ਪਤਾ ਹੀ ਆ ਮੈਂ ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਕੋਈ ਗੱਲ ਨਹੀਂ ਬੇਟਾ, ਥੋੜੀ ਦੇਰ ਦੀ ਗੱਲ ਹੈ, ਆਪਾਂ ਇੱਥੇ ਕਿਤੇ ਹਮੇਸ਼ਾ ਥੋੜੀ ਰਹਿਣਾ ਵਾ।
ਚਲੋ ਫਿਰ ਅੰਦਰ ਚੱਲੀਏ, ਚਲੋ।
ਚਲ ਆ ਜਾਓ।
ਮੰਮੀ, ਕਿੰਨੀ ਸਮੈਲ ਆਉਂਦੀ ਇੱਥੇ ਯਾਰ।
ਕੋਈ ਗੱਲ ਨਹੀਂ ਬੇਟਾ।
ਕਸਮ ਹੈ, ਜੇ ਤੁਸੀਂ ਆਹ ਕਸਮ ਨਾ ਦਿੱਤੀ ਹੁੰਦੀ ਤੇ ਮੈਂ ਕਦੀ ਨਹੀਂ ਆਉਣਾ ਇੱਥੇ।
ਨਹੀਂ ਬੇਟਾ, ਇਸ ਤਰ੍ਹਾਂ ਨਾ ਬੋਲੋ, ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਦੇਖੋ, ਘਰ ਦਾ ਦੁੱਧ, ਮੱਖਣ, ਘਿਓ, ਸਭ ਕੁਛ ਘਰ ਦਾ ਇੱਥੇ ਮਿਲਦਾ ਤੇ ਸਾਨੂੰ ਸ਼ਹਿਰਾਂ 'ਚ ਵੇਖੋ ਮੁੱਲ ਖਰੀਦਣਾ ਪੈਂਦਾ, ਉਹ ਵੀ ਕਿਹੜਾ ਸਾਨੂੰ ਅਸਲੀ ਮਿਲਦਾ। ਇੱਥੇ ਤੇ ਪਿਓਰ ਆ ਸਾਰਾ ਕੁਛ। ਸ਼ਹਿਰਾਂ 'ਚ ਇਹੋ ਜਿਹੀਆਂ ਮੌਜਾਂ ਕਿੱਥੇ ਮਿਲਦੀਆਂ ਨੇ?
ਠੀਕ ਆ।
ਚਲ ਆ ਜਾਓ ਅੰਦਰ ਹੁਣ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਆਪਾਂ ਕਿਹੜਾ ਤੈਨੂੰ ਵਿਆਹ ਕੇ ਇੱਥੇ ਛੱਡ ਕੇ ਜਾਣਾ, ਆਪਾਂ ਤੇ ਕੁੜੀ ਵਿਆਹ ਕੇ ਲੈ ਕੇ ਜਾਣੀ ਇੱਥੋਂ, ਆਪਾਂ ਉੱਥੇ ਹੀ ਰਹਿਣਾ ਵਾ।
ਚਲੋ ਠੀਕ ਹੀ ਕਹਿਣ ਡੇ ਤੁਸੀਂ।
ਇੱਥੇ ਤੇ ਕਦੀ ਕਿਤੇ ਆਉਣਾ।
ਜਲਦੀ ਕਰੋ।
ਕੌਣ ਹੈ ਭੈਣ ਤੂੰ? ਕਿੱਧਰ ਆਈ ਆ? ਕਿਹਦੇ ਵੱਲ ਜਾਣਾ ਵਾ?
ਕੀ ਗੱਲ, ਪਹਿਚਾਨਿਆ ਨਹੀਂ ਆ? ਧਿਆਨ ਨਾਲ ਵੇਖ, ਸ਼ਾਇਦ ਪਹਿਚਾਣ ਹੀ ਲਵੇ।
ਹਾਏ ਹਾਏ, ਲੋਹੜਾ। ਗੁਰਜੀਤ, ਤੈਨੂੰ ਵੇਖ ਕੇ ਤੇ ਠੰਡ ਹੀ ਪੈ ਗਈ। ਮੈਨੂੰ ਤੇ ਯਕੀਨ ਹੀ ਨਹੀਂ ਸੀ, ਆਸ ਹੀ ਨਹੀਂ ਸੀ ਵੀ ਤੂੰ ਮੁੜ ਕੇ ਆਏਂਗੀ।
ਆਉਣਾ ਹੀ ਸੀ ਭੈਣ, ਆਉਣਾ ਕਿਉਂ ਨਹੀਂ ਸੀ?
ਮੈਨੂੰ ਬਹੁਤ ਮਨ ਖੁਸ਼ ਹੋਇਆ ਤੈਨੂੰ ਮਿਲ ਕੇ। ਆਹ ਕੌਣ ਆ?
ਪਹਿਚਾਣ ਹਾਂ ਕੌਣ ਆ?
ਸੇਵਕ ਆ?
ਹਾਂ, ਸੇਵਕ ਆ। ਸੇਵਕ, ਮੱਥਾ ਟੇਕੋ ਬੇਟਾ।
ਕਿੱਡਾ ਸੋਹਣਾ ਨਿਕਲਿਆ ਈ ਮੇਰਾ ਪੁੱਤ, ਗੱਭਰੂ ਜਵਾਨ। ਪੁੱਤ, ਤੂੰ ਇੱਥੇ ਹੀ ਖੇਡਦਾ ਰਿਹਾ ਵਾ ਮੇਰੀ ਝੋਲੀ 'ਚ।
ਇਹਨਾਂ ਨੇ ਹੀ ਪਾਲਿਆ ਬੇਟਾ ਤੈਨੂੰ। 5 ਸਾਲ ਦਾ ਸੀ ਜਦੋਂ ਤੈਨੂੰ ਮੈਂ ਇੱਥੋਂ ਦੁਬਾਰਾ ਲੈ ਕੇ ਗਈ ਸੀ ਫਿਰ।
ਚੱਲ ਆਓ, ਆਓ। ਆ ਜਾ ਪੁੱਤ।
ਹੋਰ ਭੈਣ, ਤੂੰ ਠੀਕ ਆ?
ਹਾਂਜੀ ਭਾਜੀ, ਮੈਂ ਠੀਕ ਆ, ਤੁਸੀਂ ਸੁਣਾਓ, ਇੱਥੇ ਸਭ ਠੀਕ ਠਾਕ ਆ?
ਮੁੰਡਾ ਬੜਾ ਜਵਾਨ ਹੋ ਗਿਆ ਹੈ।
ਕਿੱਡਾ ਸੋਹਣਾ ਵੇਖੋ ਨਿਕਲਿਆ ਹੈ ਗੱਭਰੂ।
ਮੁੰਡਾ ਤੇ ਬਹੁਤ ਸੋਹਣਾ ਨਿਕਲਿਆ ਹੈ। ਇਹ ਕੀ ਕਰਦਾ ਹੈ ਹੁਣ?
ਇਹ ਜੋਬ ਹੀ ਕਰਦਾ ਵਾ, ਵਧੀਆ ਜੋਬ ਕਰਦਾ, ਸੈਟਲ ਵਧੀਆ ਹੋ ਗਿਆ।
ਜਵਾਨ ਹੋ ਗਿਆ ਹੈ।
ਵੇਖਿਆ ਪੁੱਤ, ਆਪਾਂ ਤੇ ਘਰੇਲੂ ਜਿਹੇ ਬੰਦੇ ਆਂ, ਹੈਂ? ਤੂੰ ਸ਼ਹਿਰ ਰਹਿ ਕੇ ਸ਼ਹਿਰੀ ਬਾਬੂ ਬਣ ਗਿਆ ਤੇ ਅਸੀਂ ਪਿੰਡ ਚੰਗਾ ਲੱਗਾ?
ਠੀਕ ਆ ਆਂਟੀ, ਵਧੀਆ ਪਿੰਡ।
ਪੁੱਤ, ਤੂੰ ਮੇਰੇ ਕੋਲ ਹੀ ਰਿਹਾ ਵਾ, ਤੂੰ ਬੀਬੀ ਬੀਬੀ ਕਰਦਾ ਰਹਿਣਾ ਹੈ, ਮੇਰੀ ਝੋਲੀ 'ਚ ਪੈ ਕੇ ਰੋਟੀ ਖਾਨਾ, ਮੈਂ ਬੀਬੀ ਨਾਲ ਹੀ ਰੋਟੀ ਖਾਣੀ ਆ। ਪਛਾਣਿਆ ਬੀਬੀ ਨੂੰ ਕਿ ਨਹੀਂ?
ਪਛਾਣ ਆ ਗਈ ਆਂਟੀ ਮੈਨੂੰ।
ਆ ਗਈ ਆ?
ਹਾਂਜੀ, ਹਾਂਜੀ।
ਚੱਲ ਚੰਗਾ ਪੁੱਤ।
ਭੈਣ ਜੀ, ਪੁੱਤ ਨੂੰ ਈ ਵੇਖੀ ਜਾਣਾ ਵਾ, ਸਾਡੀ ਧੀ ਰਾਣੀ ਕਿੱਥੇ ਆ ਸਿਮਰਤ?
ਇੱਥੇ ਹੀ ਆ, ਪੱਠੇ ਵੱਢਣ ਗਈ ਆ। ਜੀਤ, ਤੂੰ ਤੇ ਚੱਲ ਗਈ, ਤੂੰ ਤੇ ਧਰਮਣਾ ਹੈ ਜਿੱਦਾਂ ਮੇਰਾ ਦਿਲ ਹੀ ਕੱਢ ਕੇ ਲੈ ਗਈ ਹੈ, ਹੈਂ? ਤੇ ਨਾ ਕਿਤੇ ਨੀਂਦ ਆਵੇ, ਨਾ ਕਿਤੇ ਚੈਨ ਆਵੇ। ਜੇ ਮਸਾਂ ਕਿਤੇ ਹੁਣ ਮਨ ਖਲੋਤਾ ਤੇ ਹੁਣ ਤੂੰ ਫੇਰ ਆ ਗਈ ਹੈ।
ਚੱਲ ਕੋਈ ਨਹੀਂ, ਤੈਨੂੰ ਪੁੱਤ ਨਾਲ ਮਿਲਾਉਣ ਲੈ ਕੇ ਆਈ ਆ।
ਆਹੋ, ਤੇ ਮੈਨੂੰ ਬੜੀ ਖੁਸ਼ੀ ਹੋਈ ਆ ਪੁੱਤ ਨੂੰ ਮਿਲ ਕੇ।
ਵਾਦਾ ਪਾਇਆ, ਉਹਨੂੰ ਜਹਾਜ਼ ਚੜਾਉਣ ਦੀਆਂ ਤਿਆਰੀਆਂ ਕਰਦੇ ਫਿਰਦੇ ਤੇ ਮੈਨੂੰ ਕੰਮਾਂ ਕਾਰਾਂ 'ਚ ਰੱਖਦੇ ਫਿਰਦੇ। ਕਦੀ ਲੱਸੀ ਦੇ ਗਿਆ, ਕਦੀ ਆਹ ਕੰਮ ਕਰ ਲੈ, ਕਦੀ ਮੱਝਾਂ ਨੂੰ ਪੱਠੇ ਪਾ ਲੈ, ਕਦੀ ਉਹਨੂੰ ਲੱਭ ਆ। ਹੁਣ ਲੱਸੀ ਦੇ ਕੇ ਮੈਨੂੰ ਤੋਰ ਦਿੰਦੇ, ਹਰ ਕੰਮ 'ਚ ਉਹਨੂੰ ਅੱਗੇ ਰੱਖ ਛੱਡਦੇ। ਪੰਗਾ।
ਆ ਗਈ ਆ।
ਭੈਣ ਜੀ, ਇਹ ਕੌਣ?
ਸਿਮਰਤ, ਪਛਾਣਿਆ ਨਹੀਂ?
ਸਿਮਰਤ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਵੇਖਾਂ ਕਿੱਡੀ ਜਵਾਨ ਹੋਈ ਆ, ਕਿੰਨੀ ਸੋਹਣੀ ਨਿਕਲੀ ਆ। ਛੋਟੇ ਹੁੰਦੇ ਤਾਂ ਲੱਗਦਾ ਹੀ ਨਹੀਂ ਕਿ ਇੰਨੀ ਜਵਾਨ ਨਿਕਲੇਗੀ। ਵੇਖ ਕਿੰਨੀ ਜਵਾਨ ਨਿਕਲੀ ਆ।
ਮੰਮੀ, ਇਹ ਕੌਣ ਆ?
ਆਂਟੀ ਆ, ਆ ਜਾ।
ਆ ਜਾ ਪੁੱਤ, ਆ ਜਾ। ਆ ਪੁੱਤ, ਇੱਥੇ ਬੈਠ ਮੇਰੇ ਕੋਲ।
ਬਹਿ ਜਾ ਪੁੱਤ।
ਵੇਖ ਭੈਣ, ਕਿੰਨੀ ਜਵਾਨ ਨਿਕਲੀ ਹੈ।
ਹਾਂ, ਵੇਖ ਲਾ, ਬੱਚੇ ਝੱਟ ਜਵਾਨ ਹੋ ਜਾਂਦੇ ਆ। ਨਿੱਕੇ ਹੁੰਦੇ ਹੋਰ ਤਰ੍ਹਾਂ ਲੱਗਦੇ, ਜਦੋਂ ਗੱਭਰੂ ਜਵਾਨ ਹੋ ਜਾਂਦੇ, ਫਿਰ ਹੋਰ ਤਰ੍ਹਾਂ ਲੱਗਦੇ। ਤੇ ਜਾ ਪੁੱਤ, ਪਾਣੀ ਪੂਣੀ ਲਿਆ ਪਾ ਕੇ। ਜਾ ਮੇਰੀ ਧੀ।
ਹਾਂਜੀ।
ਮੈਨੂੰ ਤੇ ਨਾ ਸਿਮਰਤ ਨੂੰ ਵੇਖ ਕੇ ਨਾ ਖੁਸ਼ੀ ਹੋਈ ਬੜੀ ਕਿ ਕੁਆਰੀ ਆ ਅਜੇ। ਮੈਂ ਤੇ ਕਿਹਾ ਕਿਤੇ ਵਿਆਹੀ ਨਾ ਗਈ ਹੋਵੇ।
ਨਹੀਂ, ਵਿਆਹੀ ਤੇ ਨਹੀਂ, ਪਰ ਬੜੇ ਰਿਸ਼ਤੇ ਆਉਂਦੇ ਸੀ। ਮੰਨਦੀ ਨਹੀਂ ਸ਼ਦੈਣ। ਉਹ ਰੱਬ ਖਰੇ ਕਿੱਥੇ ਕਿਹੜਿਆਂ ਰੰਗਾਂ 'ਚ ਰਾਜੀ ਆ।
ਮੈਨੂੰ ਲੱਗਦਾ ਰੱਬ ਵੀ ਜਿਹੜੀ ਅਸੀਂ ਗੱਲ ਕੀਤੀ ਸੀ ਨਾ, ਉਸੇ 'ਚ ਹੀ ਰਾਜੀ ਆ। ਚੇਤਾ ਨਾ ਫਿਰ ਤੈਨੂੰ ਆਪਣਾ ਵਾਅਦਾ?
ਚੱਲ, ਮੈਨੂੰ ਤੇ ਨਹੀਂ ਚੇਤਾ, ਪਰ ਚੰਗਾ ਤੈਨੂੰ ਤੇ ਚੇਤਾ ਰਿਹਾ ਨਾ।
ਮੈਨੂੰ ਤੇ ਭੈਣ ਚੇਤਾ ਵਾ, ਮੈਂ ਤੇ ਆਪਣਾ ਵਾਅਦਾ ਪੂਰਾ ਕਰਨ ਹੀ ਆਈ ਆ।
ਹਾਂ, ਚੱਲ ਚੰਗਾ ਕੀਤਾ, ਤੂੰ ਤੇ ਆਪਣੇ ਵਾਅਦੇ ਤੇ ਪੂਰੀ ਰਹੀ ਹੈ।
ਆਉਣਾ ਹੀ ਸੀਗਾ ਵਾਅਦਾ ਪੂਰਾ ਕਰਨ। ਤੁਸੀਂ ਅਹਿਸਾਨ ਹੀ ਮੇਰੇ ਤੇ ਇੰਨੇ ਕੀਤੇ ਸੀਗੇ।
ਇਹ ਗੱਲ ਨਾ ਕਿਹਾ ਕਰ, ਅਹਿਸਾਨ ਵਾਲੀ ਕਿਹੜੀ ਗੱਲ ਹੋਈ? ਮੈਂ ਤੈਨੂੰ ਭੈਣ ਕਿਹਾ ਨਾ, ਭੈਣਾਂ ਤੇ ਕੋਈ ਅਹਿਸਾਨ ਨਹੀਂ ਕਰੀਦਾ। ਮੁੰਡਾ ਰਾਜੀ ਹੈ ਨਾ? ਮੁੰਡੇ ਨੂੰ ਪੁੱਛਿਆ ਹੀ ਨਾ, ਜਿਹੜੀਆਂ ਸਾਡੀਆਂ ਬਚਪਨ 'ਚ ਗੱਲਾਂ ਤੈਅ ਹੋਈਆਂ ਵਾ, ਮੁੰਡੇ ਨੂੰ ਪੁੱਛ ਦੱਸ ਦੇਣਾ ਸੀ।
ਹਾਂ ਭੈਣ, ਮੁੰਡਾ ਮੇਰੇ ਕਹਿਣੇ ਤੋਂ ਬਾਹਰ ਥੋੜੀ ਆ। ਉਹ ਜਿੱਦਾਂ ਮੈਂ ਆ ਨਾ, ਓਦਾਂ ਹੀ ਮੇਰੇ ਨਾਲ ਸਹਿਮਤ ਆ।
ਮੇਰੀ ਧੀ ਵੀ ਸਾਡੇ ਕਹਿਣੇ 'ਚ ਹੀ ਆ।
ਚੱਲ ਫੇਰ ਤੇ ਬਹੁਤ ਵਧੀਆ ਗੱਲ ਆ, ਜੇ ਕੁੜੀ ਕਹਿਣੇ 'ਚ ਆ ਤੇ।
ਰੱਬ ਮੇਲ ਮਿਲਾਉਂਦਾ ਵਾ।
ਗੁਰਜੀਤ ਭੈਣ ਜੀ, ਰਿਸ਼ਤਾ ਤਾਂ ਆਪਾਂ ਕਰਨਾ ਹੀ ਆ, ਰਿਸ਼ਤੇਦਾਰੀ 'ਚ ਹੋ ਜੇ ਤੇ ਵਧੀਆ ਵਾ।
ਗੁਰਜੀਤ, ਮੈਂ ਤੇ ਆਖਿਆ ਤੂੰ ਭੁੱਲ ਗਈ ਆਂ, ਇੰਨਾ ਚਿਰ ਤੂੰ ਗੇੜਾ ਹੀ ਨਹੀਂ ਮਾਰਿਆ।
ਗੇੜਾ ਕਿੱਦਾਂ ਲਾਉਣਾ ਸੀ ਭੈਣ ਜੀ, ਤੁਹਾਨੂੰ ਤਾਂ ਪਤਾ ਹੀ ਫਿਰ, ਆਪਣੇ ਸਿਰ ਤੇ ਤਾਂ ਸਾਰਾ ਕੁਝ ਸੀ। ਸਾਰਾ ਦਿਨ ਜੌਬ 'ਚ ਨਿਕਲ ਜਾਂਦਾ ਸੀ, ਫਿਰ ਸੇਵਕ ਵੀ ਛੋਟਾ ਸੀ, ਸਕੂਲ ਜਾਂਦਾ ਸੀ, ਇਹਨੂੰ ਵੀ ਦੇਖਣਾ ਪੈਂਦਾ ਸੀ। ਕਿਹੜਾ ਕੋਈ ਘਰ ਸਾਂਭਣ ਵਾਲਾ ਸੀ, ਕਿਸ ਤਰ੍ਹਾਂ ਗੇੜਾ ਲਾਉਂਦੀ ਮੈਂ? ਫੋਨ ਤੇ ਚਲੋ ਜਦੋਂ ਮੈਨੂੰ ਟਾਈਮ ਲੱਗਦਾ ਸੀ, ਤੁਹਾਡੇ ਨਾਲ ਥੋੜੀ ਬਹੁਤੀ ਗੱਲ ਕਰ ਲੈਂਦੀ ਹਾਂ।
ਚੱਲ, ਮੈਨੂੰ ਇੰਨੀ ਬੜੀ ਖੁਸ਼ੀ ਹੋਈ ਕਿ ਤੂੰ ਚੇਤਾ ਤੇ ਰੱਖਿਆ।
ਲੈ ਭੈਣ, ਇਹ ਕਿਹੜੀ ਗੱਲ ਕੀਤੀ, ਤੈਨੂੰ ਕਿੱਦਾਂ ਭੁੱਲ ਜਾਂਦੀ ਮੈਂ?
ਬਹੁਤ ਵਧੀਆ ਕੀਤਾ ਤੂੰ ਆ ਕੇ, ਮੈਨੂੰ ਮਿਲ ਕੇ ਬਹੁਤ ਠੰਡ ਪਈ।
ਸੇਵਕ, ਯਾਦ ਤੈਨੂੰ ਆ ਵਿਹੜਾ? ਇੱਥੇ ਹੀ ਤੂੰ ਖੇਡਦਾ ਹੁੰਦਾ ਸੀਗਾ।
ਜੇ ਉਸ ਟਾਈਮ ਤੇ ਨਾ ਇਹ ਭੈਣ ਜੀ ਨਾ ਨਾ ਹੁੰਦੇ, ਯਾਦ ਹੈ ਭੈਣ ਜੀ ਤੁਹਾਨੂੰ ਕਿੰਨੇ ਦੁੱਖ ਵੇਖੇ ਮੈਂ, ਕਿੱਦਾਂ ਪੰਚਾਇਤਾਂ 'ਚ ਮੈਨੂੰ ਖੜੇ ਕੀਤਾ ਗਿਆ। ਸਾਰੀ ਪੰਚਾਇਤ ਇੱਕ ਪਾਸੇ ਸੀ ਤੇ ਇਕੱਲੇ ਭੈਣ ਜੀ ਇੱਕ ਪਾਸੇ ਸੀ ਜਿਹੜੇ ਮੇਰੇ ਹੱਕ 'ਚ ਖਲੋਤੇ ਸੀ। ਇੱਥੋਂ ਤੱਕ ਕਿ ਮੇਰੇ ਪੇਕੇ ਵੀ ਮੇਰੇ ਖਿਲਾਫ ਖੜੇ ਸੀਗੇ। ਉਹ ਵੀ ਕਹਿੰਦੇ ਸੀ, ਛੱਡ ਦੇ ਇਹਨੂੰ ਇੱਥੇ ਮੁੰਡੇ ਨੂੰ ਤੇ ਚੱਲ। ਸਿਰਫ ਆ ਭੈਣ ਜੀ ਸੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਇੰਨੀ ਮੇਰੀ ਮਦਦ ਕੀਤੀ ਤੇ ਅੱਜ ਮੈਂ ਇੱਥੋਂ ਤੱਕ ਜੋਗੀ ਹੋ ਗਈ ਹਾਂ। ਛੋਟਾ ਜਿਹਾ ਸੀ, ਤੈਨੂੰ ਮੈਂ ਰੋਂਦੇ ਨੂੰ ਕਿਸ ਤਰ੍ਹਾਂ ਛੱਡ ਕੇ ਗਈ ਹਾਂ। ਅੱਜ ਵੀ ਉਹ ਯਾਦ ਕਰਕੇ ਮੇਰੀਆਂ ਆਂਦਰਾਂ ਪਾੜਦੀਆਂ ਨੇ ਪੁੱਤ।